ਤੇ ਇਹ ਅਨਹਦ ਬਾਣੀ ਨੂੰ ਅਕਾਲ ਪੁਰਖ ਦੀ ਆਵਾਜ਼ ਕਿਹਾ ਗਿਆ, ਉਹਨਾਂ ਦੇ ਘਰ ਦੀ ਕਥਾ ਕਿਹਾ ਗਿਆ। ਉਹ ਸਮਾਂ ਆਉਣ ਤੋਂ ਹਫ਼ਤਾ ਦਸ ਦਿਨ ਪਹਿਲਾਂ ਇਹ ਸ਼ਬਦ ਜਿਹੜੇ ਆ ਆਮ ਤੋਂ ਜ਼ਿਆਦਾ ਫਿਰ ਤੇਜ਼ ਹੋ ਕੇ ਚੱਲਣ ਲੱਗ ਜਾਂਦੇ ਆ। ਗੁਰਮੁਖ ਸਮਝ ਜਾਂਦੇ ਆ ਵੀ ਪਹਿਲੋਂ ਜਿੰਨੀ ਅਨਹਦ ਬਾਣੀ ਸੀ ਉਹਦੇ ਤੋਂ ਜ਼ਿਆਦਾ ਤੇਜ਼ ਚੱਲਣ ਲੱਗ ਗਈ, ਅੰਮ੍ਰਿਤ ਵੀ ਜ਼ਿਆਦਾ ਆਉਣ ਲੱਗ ਗਏ। ਅਕਾਲ ਪੁਰਖ ਸੱਚੇ ਪਾਤਸ਼ਾਹ ਆਵਾਜ਼ਾਂ ਦੇਣ ਲੱਗ ਜਾਂਦੇ ਆ ਵੀ ਧਨ ਬਹੁਤ ਥੋੜਾ ਰਹਿ ਗਿਆ, ਸੰਸਾਰ ਦੇ ਜੰਜਾਲ ਛੱਡੋ, ਵਾਪਸ ਆਉਣ ਦਾ ਸਮਾਂ ਹੋ ਚੁੱਕਿਆ। ਹੌਲੀ ਹੌਲੀ ਦਿਨ ਬਰ ਦਿਨ ਜਿਵੇਂ ਸਵਾਸਾਂ ਦਾ ਧਨ ਥੋੜਾ ਰਹਿ ਗਿਆ, ਦਸ ਦਿਨ, ਅੱਠ ਦਿਨ, ਨੌ ਦਿਨ, ਸੱਤ ਦਿਨ, ਉਸੇ ਤਰ੍ਹਾਂ ਅਨਹਦ ਬਾਣੀ ਦੀ ਆਵਾਜ਼ ਬਹੁਤ ਤੇਜ਼ ਹੁੰਦੀ ਜਾਂਦੀ, ਅੰਮ੍ਰਿਤ ਵੱਧਦਾ ਜਾਂਦਾ, ਵਿਚਾਰ ਆਪਣੇ ਆਪ ਖਤਮ ਹੁੰਦੇ ਜਾਂਦੇ। ਐਸੀ ਕਿਰਪਾ ਕਰ ਜਾਂਦੇ ਆ ਜਦੋਂ ਅਖੀਰੀ ਸਮਾਂ ਹੁੰਦਾ, ਕੰਨ ਵੀ ਬਾਹਰੋਂ ਸੁਣਨਾ ਘੱਟ ਕਰ ਜਾਂਦੇ, ਅੱਖਾਂ ਵਿਖਣਾ ਬੰਦ ਹੋ ਜਾਂਦਾ ਵੀ ਬੱਚੇ ਨੇ ਹੁਣ ਅੰਤਰਮੁਖੀ ਹੋਣਾ, ਅੰਦਰਲੇ ਪਾਸੇ ਵਾਪਸ ਘਰ ਨੂੰ ਆਉਣਾ। ਜਦੋਂ ਅਖੀਰੀ ਸਵਾਸ ਹੁੰਦਾ ਫਿਰ ਇੱਕਦਮ ਹੀ ਅਨਹਦ ਬਾਣੀ ਦੀ ਇੰਨੀ ਜ਼ਿਆਦਾ ਗਰਜ ਹੁੰਦੀ ਆ, ਇੰਨੀ ਜ਼ਿਆਦਾ ਗਰਜ ਹੁੰਦੀ ਜਿਵੇਂ ਕੋਈ ਸੌ ਦੋ ਸੌ ਜਹਾਜ਼ ਸਾਡੇ ਛੱਤ ਤੋਂ ਟੱਪਦਾ, ਸ਼ੀਸ਼ੇ ਕੰਬ ਜਾਂਦੇ, ਇੰਨੀ ਗਰਜ ਹੁੰਦੀ ਵੀ ਬੱਚੇ ਨੂੰ ਕੋਈ ਫੁਰਨਾ ਨਾ ਆਵੇ। ਉਹ ਗਰਜ ਤੇ ਆਵਾਜ਼ ਹੁੰਦੀ ਆ ਇੱਕ ਖਿੰਨ ਦੇ ਲਈ, ਉਹਨੂੰ ਸੁਣਦਿਆਂ ਹੀ ਜਿਹੜੇ ਗੁਰਮੁਖ ਆ ਉਸ ਆਵਾਜ਼ ਦੇ ਵਿੱਚ ਸਮਾਉਂਦੇ ਆ ਤੇ ਵਾਪਸ ਆਪਦੇ ਘਰ ਦੇ ਵਿੱਚ ਚਲੇ ਜਾਂਦੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਨਾਮ ਦੀ ਆਵਾਜ਼ ਦਿੱਤੀ ਹੈ, ਅੰਮ੍ਰਿਤ ਰਸ ਆਇਆ ਹੈ, ਅਕਾਲ ਪੁਰਖ ਸੱਚੇ ਪਾਤਸ਼ਾਹ ਸਾਨੂੰ ਇਸ ਦੇਹੀ ਦੇ ਵਿੱਚੋਂ ਵਾਪਸ ਬੁਲਾਉਣਾ ਚਾਹੁੰਦੇ ਆ, ਸਵਾਸਾਂ ਦਾ ਧਨ ਖਤਮ ਹੋ ਗਿਆ। ਤੇ ਮਹਾਰਾਜ ਕਹਿੰਦੇ ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਵਾਪਸ ਚਲੇ ਗਏ। ਜਿਹੜਾ ਮਨਮੁਖ ਹੈ ਉਸ ਦਾ ਨਾਮ ਦੇ ਨਾਲ ਸੰਪਰਕ ਨਹੀਂ, ਉਹਨੂੰ ਅਨਹਦ ਬਾਣੀ ਅੰਮ੍ਰਿਤ ਦਾ ਉਹਨੂੰ ਕੋਈ ਪਤਾ ਨਹੀਂ, ਨਾ ਉਹਨੇ ਕਮਾਈ ਕੀਤੀ, ਨਾ ਉਹ ਸੰਗਤ ਚ ਆ ਕੇ ਉਹਨੇ ਗਿਆਨ ਲਿਆ, ਉਹਦੇ ਵੀ ਸਵਾਸਾਂ ਦਾ ਧਨ ਖਤਮ ਹੁੰਦਾ ਪਿਆ। ਹੁਣ ਗੁਰਮੁਖ ਨਾਮ ਦੇ ਵਿੱਚ ਸਮਾ ਕੇ ਘਰ ਦੇ ਵਿੱਚ ਚਲਾ ਗਿਆ, ਉਹਦੀ ਸੋਭਾ ਹੋਈ, ਰੇ ਰੇ ਦਰਗਾਹ ਕਹੇ ਨਾ ਕੋਊ, ਆਓ ਬੈਠ ਆਦਰ ਸਭ ਦੇਉ। ਦਰਗਾਹ ਦੇ ਵਿੱਚ ਆਦਰ ਹੋਇਆ, ਵਾਪਸ ਆਇਆ ਸੂਖਮ ਮਨ ਵਾਪਸ ਆ ਗਿਆ, ਸਵਾਸਾਂ ਦਾ ਧਨ ਪੂਰਾ ਕੀਤਾ, ਜੰਜਾਲ 'ਚ ਫਸਿਆ ਨਹੀਂ, ਵਾਪਸ ਆ ਗਿਆ। ਹੁਣ ਮਨਮੁਖ ਦੇ ਜਿਵੇਂ ਸਵਾਸਾਂ ਦਾ ਧਨ ਖਤਮ ਹੁੰਦਾ, ਉਸ ਨੂੰ ਆਵਾਜ਼ ਦਿੱਤੀ ਜਾਂਦੀ ਹੈ, ਸ਼ਬਦ ਤਾਂ ਉਹਦੇ ਅੰਦਰ ਵੀ ਚੱਲਦਾ ਪਰ ਉਹਦੇ ਅੰਦਰ ਰੋਲ ਘਚੋਲ ਇੰਨੀ, ਉਹਨੂੰ ਸ਼ਬਦ ਸੁਣਦਾ ਨਹੀਂਗਾ। ਮਨਮੁਖ ਤੰਨਾ ਬੋਲਾ ਸ਼ਬਦ ਨਾ ਸੁਣਈ, ਬਹੁਤ ਰੋਲ ਘਚੋਲਾ। ਉਹਦੇ ਉੱਤੇ ਭੰਡਾਰਾ ਪਾਪਾਂ ਦੇ ਅੰਦਰ ਇੰਨੀ ਗਾਰ ਜੰਮੀ ਪਈ ਆ, ਵਿਚਾਰਾਂ ਦੀ ਮੈਲ ਇੰਨੀ ਹੋਈ ਪਈ, ਉਹਨੂੰ ਸ਼ਬਦ ਸੁਣਦਾ ਹੀ ਨਹੀਂਗਾ। ਉਹਨੂੰ ਆਵਾਜ਼ ਦਿੰਦੇ ਆ ਵੀ ਵਾਪਸ ਆਉਣਾ, ਚਿੱਠੀ ਭੇਜਦੇ। ਜਦੋਂ ਅਖੀਰੀ ਸਮਾਂ ਹੁੰਦਾ, ਸਵਾਸਾਂ ਦਾ ਧਨ ਖਤਮ ਹੁੰਦਾ ਤੇ ਜਮਾਂ ਨੂੰ ਕਹਿੰਦੇ ਆ ਵੀ ਉਹਨੂੰ ਜਾ ਕੇ ਜਗਾਓ ਭਾਈ, ਤੇਰਾ ਸਮਾਂ ਖਤਮ ਹੋ ਗਿਆ, ਵਾਪਸ ਜਾ ਆਪਦੇ ਘਰ। ਉਹ ਜਮਾਂ ਦੀ ਆਵਾਜ਼ ਵੀ ਨਹੀਂ ਸੁਣਦਾ, ਕਿਉਂਕਿ ਵਚਨ ਚੇਤ ਉਹ ਸੰਸਾਰ ਨਾਲ ਜੁੜਿਆ, ਉਹਦਾ ਤਾਂ ਬਿਜ਼ਨਸ ਪਾਸੇ ਧਿਆਨ ਆ, ਉਹਦਾ ਤਾਂ ਖੇਤੀ ਪਾਸੇ ਧਿਆਨ ਆ, ਅਖੀਰੀ ਸਵਾਸ ਤੱਕ ਵੀ ਬੱਚੇ ਨਾ ਹੋ ਜਾਣ ਕਿਤੇ, ਪੀੜ੍ਹੀਆਂ ਦਾ ਕੁਝ ਥੁੜ ਨਾ ਜਾਵੇ। ਸਵਾਸਾਂ ਦਾ ਧਨ ਖਤਮ ਹੁੰਦਾ ਤੇ ਫਿਰ ਕਹਿੰਦੇ ਜਮ ਕਾ ਡੰਡ ਮੂੰਢ ਮੈਂ ਪਰਿਓ। ਜਮ ਦਾ ਡੰਡਾ ਜਦੋਂ ਇੱਕ ਸੂਖਮ ਮਨ ਦੇ ਉੱਪਰ ਸੂਖਮ ਡੰਡਾ ਵੱਜਦਾ ਨਾ, ਜਿਵੇਂ ਇਹ ਦੁਨੀਆ ਉਵੇਂ ਪਰਲੋਕ ਦੀ ਦੁਨੀਆ, ਤੇ ਕਹਿੰਦੇ ਮੂੰਢ ਦੇ ਵਿੱਚ ਪੈਂਦਾ ਤੇ ਫਿਰ ਵੇਖਦਾ ਵੀ ਕੌਣ, ਤਬ ਸੋਵਤ ਤਾਂ ਜਾਗਿਓ। ਤੇ ਉਹਨਾਂ ਨੂੰ ਪੁੱਛਦਾ ਤੁਸੀਂ ਕੌਣ ਹੋ? ਕਹਿੰਦੇ ਦੱਸਦੇ ਨੇ ਕੋਈ ਗੱਲ ਨਹੀਂ, ਆ ਚੱਲੀਏ, ਅਸੀਂ ਹੋਆ ਹੁਣ ਤਾਂ, ਉਹ ਤਾਂ ਉੱਥੇ ਰਹਿ ਗਏ। ਤੇ ਜਦੋਂ ਵੇਖਦਾ ਕਿ ਕਾਇਆ ਇੱਕ ਪਾਸੇ ਆ ਸੂਖਮ, ਮੈਂ ਇੱਥੇ ਖੜਾ, ਮੈਂ ਕੌਣ ਆ, ਉਹ ਕਾਇਆ ਉਹ ਰਹਿ ਗਈ। ਤੇ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨੁਹਾ ਨਾਮ ਤੇਰੇ।